ਗੱਡੀ ਇਹਨਾਂ ਨੂੰ ਛੱਡ ਆਓ ਸ਼ਹਿਰ।
ਓਏ ਆਪਣੇ ਕਿੱਥੇ ਆਪਣੇ?
ਜਾਓ, ਬੱਚਾ ਫੜਾ ਦਿਓ।
ਆ ਫੜੋ ਇਹਨੂੰ, ਕੁੜੀ ਨੂੰ।
ਬੜੀ ਵੇਖੀ ਮਾੜਾ ਜਿਹਾ, ਪਤਾ ਆ।
ਕੋਈ ਨਹੀਂ, ਕੋਈ ਗੱਲ ਨਹੀਂ।
ਕੋਈ ਕੋਈ।
ਬੱਚਾ ਫੜ ਕੇ ਅੱਗੇ ਬਹਿ ਜਾਂਦੇ ਆ। ਪਹਿਲਾਂ ਉਹਨਾਂ ਨੂੰ ਪਿੱਛੇ ਬਿਠਾ ਦੇ, ਇਹਨੂੰ ਅੱਗੇ ਬਿਠਾ ਦੇ, ਬੱਚਾ ਫੜ ਕੇ ਅੱਗੇ ਬਹਿ ਜੀ।
ਤੂੰ ਬੇਟਾ ਖਲੋ ਜਾ ਇੱਕ ਮਿੰਟ, ਉਹਨਾਂ ਨੂੰ
ਉਹਨਾਂ ਨੂੰ ਅੱਗੇ ਲੰਘ ਲਾ ਦੇ। ਪਿੱਛੇ ਲੰਘ ਜਾਓ।
ਕਹਿੰਦੀ ਤੁਸੀਂ ਪਿੱਛੇ ਲੰਘ ਜਾਓ।
ਇੱਕੋ ਛੋਟੀ ਆ ਬੇਟੀ।
ਉਹ ਬਾਹਰ ਬਾਹਰ ਲਿਆਓ ਬੈਗ।
ਬਹਿ ਗਈ ਵਿੱਚ। ਬੇਟੀ ਆ। ਹਾਂ, ਹਾਂ। ਲੈ ਲਾਂ, ਲੈ ਲਾਂ, ਲੈ ਲਾਂ। ਬਹਿ ਜਾ ਵਿੱਚ, ਫਿਰ ਉਹ ਖੜਾਉਣਾ ਵਿੱਚ। ਹੈਂ? ਨਹੀਂ, ਮੈਂ ਜਾਂਦਿਆਂ ਫੇਰ ਪਿੰਡ ਉੱਥੇ। ਮੈਂ ਵੀ ਬੇਟਾ।
ਨਹੀਂ ਸਕਣਾ ਇਹ। ਇਹ ਧੀ ਦਾ।
ਹੈਂ?
ਭਾਈ ਆਉਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੁਕੰਦਪੁਰ ਤੋਂ ਬੇਟੀ, ਇਹਨਾਂ ਦੇ ਬੇਟੀ ਹੋਈ ਆ, ਪ੍ਰਮਾਤਮਾ ਲੰਮੀ ਉਮਰ ਕਰੇ। ਰਾਤੀ ਵੀ ਕੋਸ਼ਿਸ਼ ਕੀਤੀ ਸੀ ਕਿ ਬਾਬਾ, ਹਾਂਜੀ, ਬੇਟਾ, ਸੌਰੀ, ਬੇਟਾ। ਇਹ ਰਾਤੀ ਵੀ ਕੋਸ਼ਿਸ਼ ਕੀਤੀ ਸੀ ਸਾਰਿਆਂ ਨੇ ਹੀ ਇੱਥੇ ਸੇਵਾ ਕਰਨ ਦੀ, ਪਰ ਰਾਤੀ ਹਨੇਰਾ ਬਹੁਤ ਹੋ ਗਿਆ ਸੀ। ਔਰ ਅਸੀਂ ਸਵੇਰ ਤੋਂ ਆਣ ਕੇ ਲੱਗੇ ਆ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਆ, ਲੈ ਕੇ ਆਏ ਆ, ਸ਼ਹਿਰ ਛੱਡਣ ਚੱਲੇ ਆ। ਸੋ ਲਗਾਤਾਰ ਉਹ ਪਿੰਡ 'ਚ ਅਜੇ ਵੀ ਕਾਫੀ ਲੋਕ ਫਸੇ ਹੋਏ ਆ। ਰਾਸ਼ਨ ਲੈ ਕੇ ਬਾਬਾ ਜੀ ਹੁਣੀ ਸਾਰੇ ਜਣੇ ਨਾਲ ਨੇ ਔਰ ਪੂਰੀ ਟੀਮ ਲੱਗੀ ਹੋਈ ਆ। ਸੋ ਮੈਂ ਸਾਰਿਆਂ ਨੂੰ ਕਹਿਣਾ ਕਿ ਜਿੱਥੇ ਜਿੱਥੇ ਵੀ ਇਹ ਆਫਤ, ਕੁਦਰਤੀ ਆਫਤ ਆਈ ਆ, ਸਾਰੇ ਆਪਣਾ ਜ਼ਿੰਮੇਵਾਰੀ ਸਮਝਦੇ ਹੋਏ ਉੱਥੇ ਪਹੁੰਚੋ ਔਰ ਜਿੰਨੀ ਸੇਵਾ ਕਰ ਸਕਦੇ ਉੱਥੇ ਅਸੀਂ ਸਾਰੇ ਰਲ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗੀ, ਪਾਣੀ ਆਉਣ ਡਿਆ ਈ ਉਹ ਗੁਰਨਾਮ ਸੋਢੇ ਵਾਲੇ ਕੋਲ ਆਟੋ ਇੱਕ।
ਉਹ ਟਰੈਕਟਰ ਆ ਗਿਆ ਆਪਣਾ ਦੂਜਾ।
ਸਰਾਵੀਂ, ਉੱਥੇ ਸੰਪਰਕ ਕਰ ਲਿਓ।
ਮੈਂ ਕਿਹਾ ਆਪਣਾ ਵੀਰ ਵਾਲਾ ਲੰਗਰ ਆਉਂਦਾ, ਸਾਰਿਆਂ ਨੂੰ ਖਵਾ ਦੇ ਯਾਰ, ਮੈਂ ਫੇਰ ਲੱਗੇ ਆ। ਫੜੋ ਪਾਣੀ, ਫੜੋ ਇਹ ਸਾਰਿਆਂ ਨੂੰ।
ਪਾਣੀ ਦੇ ਦਿਓ।
ਕੋਈ ਪਾਣੀ, ਪਾਣੀ ਹੋਰ ਆ ਜਾਏਗਾ। ਪਾਣੀ ਹੋਰ ਮੰਗਾ ਲਓ।
ਨਹੀਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆ ਸਾਹਮਣੇ ਡੇਰਾ ਆਇਆ, ਉਹ ਉੱਥੇ ਕਿਤੇ ਆ ਡੇਰਾ ਮੇਰੇ ਖਿਆਲ।
ਇਹ ਘਰ ਤੋਂ ਉਹ ਅਸਲਾ ਜਿਹੜਾ ਦਿਖਣ ਡਿਆ।
ਉਹ ਪਿੰਡ ਦੇ ਸਾਹਮਣੇ ਜੇ ਆ।
ਆਹੋ, ਉਹ ਪਿੰਡ ਦੇ ਸਾਹਮਣੇ ਜੋ ਜੋ ਕਿਹਾ ਉਹਦਾ ਕੰਮ ਆ, ਤਾਂ ਹੀ ਫੜਾਇਆ ਡੰਡਾ। ਉਹ ਟਰੈਕਟਰਾਂ ਦੇ ਹੁਣ ਗਏ ਆ ਉੱਥੇ ਬੇੜੀ।
ਆ ਸਿੱਧਾ ਮਾੜੇ ਜਾਣ ਤੋਂ ਮੋੜ ਤੋਂ ਆ ਇਧਰ।